100 ਡਾਲਰ ਦੇਵਾਂਗੇ। ਲੈ ਵੀ ਮੋਟਿਆ, ਵੱਡੇ ਪਿਆਰ ਤੇ ਸਤਿਕਾਰ ਹੋਣਗੇ। ਆ ਡੇਰੇ ਵਾਲਾ।
ਇਹ ਡੇਰੇ ਬਾਬੇ ਨਾਨਕ ਵਾਲਾ ਗੱਜਣ ਹੈ ਮੇਰੇ ਵੀਰੋ, ਪਾਕਿਸਤਾਨ ਦੇ ਲਾਗੇ ਕਰਕੇ ਪਿੰਡ ਆ। ਆਓ ਪਾਲਾ, ਪਾਲੇ ਦੇ ਦੋ ਹੋ ਗਿਆ ਮੇਰਾ ਖਿਆਲ ਆ ਘੁੱਦਿਆ, ਦੋ ਹੋ ਗਿਆ, ਤਿੰਨਾਂ ਤੇ 2100 ਡਾਲਰ ਮੋਹਨਵੀਰ ਸਿੰਘ ਬੱਲ, ਬੱਲ ਭੁਲੱਥਾਂ ਵਾਲਾ ਮੇਰੇ ਵੀਰੋ, ਜਿਹਨੇ ਵੱਡਾ ਕਬੱਡੀ ਦਾ ਕੱਪ ਕਰਵਾਉਣਾ, 14 ਅਪ੍ਰੈਲ ਹੋਣੀ ਹੈ, ਜਿੱਥੇ 10-10 ਲੱਖ ਦੇ ਹਾਰਲੇ ਦਿੱਤੇ ਜਾਣੇ ਆ। ਤੇ ਕਹਿੰਦਾ ਆਪਾਂ ਪਲੇਅਰਾਂ ਨੂੰ ਆਸਟ੍ਰੇਲੀਆ ਤੋਂ ਬਿਜ਼ਨਸ ਕਲਾਸ ਟਿਕਟਾਂ ਦੇ ਵਿੱਚ ਇੰਡੀਆ ਲੈ ਕੇ ਜਾਣਾ। ਜਿਹੜੇ ਪਲੇਅਰ ਨੇ।
ਮਿਹਰ ਕਰੇ ਕਰੇ ਪਰਮਾਤਮਾ ਕਿ ਜੀ ਤਿੰਨ ਦੀ ਹੋ ਗਈ ਆਪਣੇ ਬੜੇ।
ਲਓ, ਮੇਸ਼ੀ ਆ ਗਿਆ। ਲਓ।
ਉਧਰ ਸੁੱਖੇ ਦੇ ਲਈ 100 ਡਾਲਰ, ਸੁੱਖਾ ਸ਼ੂਸ਼ਕ ਵਾਲਾ, ਸੁੱਖਾ ਸ਼ੂਸ਼ਕ ਦੇ ਲਈ ਲੱਕੀ ਟਰੱਕ ਟ੍ਰੇਨਰ ਵਾਲੇ ਵੀਰ ਕਹਿੰਦੇ 100 ਡਾਲਰ ਸੁੱਖੇ ਦੇ ਲਈ ਹੈ, ਸੁੱਖਾ ਸ਼ੂਸ਼ਕ ਵਾਲਾ ਵੀਰ ਹੈ। ਕਿਉਂਕਿ ਗੱਲ ਸੁੱਖੇ ਸ਼ੋਕਰ ਦੀ ਕਰਤੀ ਪਹਿਲਾਂ। ਸੁੱਖਾ ਸ਼ੋਕਰ ਕਹਿੰਦੇ ਸਤਨਾਮ ਦਾ ਯਾਰ, ਉਹ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ ਹੈ। ਲੈ ਵੀ ਸਤਨਾਮ, ਸਾਰੀ ਸੰਗਤ ਦੇ ਸਾਹਮਣੇ ਤੇਰੇ ਤੋਂ ਮਾਫੀ ਮੰਗਦੇ ਆ। ਸਤਨਾਮ ਬੈਂਸ ਆਇਆ ਹੋਇਆ ਹੈ, ਦਿਲੋਂ ਦੁਆਵਾਂ ਨੇ, ਨਿਊਜ਼ੀਲੈਂਡ ਨਹੀਂ ਪਹੁੰਚ ਸਕੇ। ਇੱਕ ਸਾਲ ਦੇ ਵਿੱਚ ਦੋ ਦੋ ਵੀਜ਼ੇ ਆਉਂਦੇ ਰਹੇ ਆ। ਸਤਨਾਮ ਮਾਫੀ ਮੰਗਦਾ ਸਾਰਿਆਂ ਦੇ ਸਾਹਮਣੇ, ਮਿਹਰ ਕਰੇ ਪਰਮਾਤਮਾ ਏ। ਪਰ ਟਿਕਟਾਂ ਜਿਹੜੀਆਂ ਮੇਰੀਆਂ ਕਰਾਈਆਂ, ਉਹ ਮੇਰੇ ਜੁੰਮੇ ਆ, ਮਿਹਰ ਕਰੇ ਪਰਮਾਤਮਾ। ਪਰ ਘਰਾਂ ਦੀਆਂ ਕੁਝ ਮਜਬੂਰੀਆਂ, ਜਦੋਂ ਆਈਦਾ ਤੇ ਜਿੰਦੇ ਲੈ ਕੇ ਆਈਦਾ। ਹੁਣ ਕੀ ਆਖੀਏ ਸਤਨਾਮ। ਆਓ ਸਾਹਮਣੇ ਨੰਬਰ ਜਾਫੀਆਂ ਦਾ, ਲੈ ਵੀ ਗੱਗੀ ਆ ਫੇਰ ਨੌਜਵਾਨ।
ਲਓ, ਟਿੱਬੇ ਵਾਲਾ ਬੰਟੀ, 1100 ਡਾਲਰ ਦੀਆਂ ਟਿੱਬੇ ਵਾਲੇ ਬੰਟੀ ਦੀਆਂ ਅਗਲੀਆਂ ਤਿੰਨ ਕਬੱਡੀਆਂ ਪੈਣਗੀਆਂ ਮੋਹਨਵੀਰ ਸਿੰਘ ਬੱਲ ਦੇ ਵੱਲੋਂ। ਤੇ ਇਧਰੋਂ ਕਿਹਦੇ ਤੇ ਲਾਈਏ? ਹਰਖੋ ਵਾਲੀਏ ਮੇਸ਼ੀ ਦੀਆਂ ਤਿੰਨ ਕਬੱਡੀਆਂ 1100। ਨਹੀਂ, ਹੁਣ ਤੇ ਪਲੇਅਰ ਪੈਸਿਆਂ ਦੀ ਤਾਂ ਕੋਈ ਕਮੀ ਨਹੀਂ, ਹੁਣ ਤੇ ਪਲੇਅਰ ਕਹਿੰਦੇ ਵੀ ਨਾ ਲਾਓ, ਪੈਸਾ ਤੇ ਅੰਨ੍ਹੇ ਵਾਹ ਆ ਗਿਆ। ਬੱਚੀ ਗੁੰਮ ਹੋਈ ਹੈ। ਹਾਂਜੀ, ਮੇਰੀ ਬੱਚੀ ਨੇ ਉਂਗਲ ਫੜ ਲਈ ਹੈ। ਇੱਕ ਇਹਨਾਂ ਦਾ ਗੇੜਾ ਲਾ ਦਿਓ ਬੱਚੀ ਦਾ, ਜੇ ਤੁਹਾਨੂੰ ਲੱਗਦਾ ਨਾ ਵੀ ਕਿਸੇ ਯਾਰ ਦੋਸਤ ਦੀ ਤੁਹਾਡੇ ਬੱਚੀ ਹੈ, ਕਈ ਵਾਰ ਪਛਾਣ ਲੈਂਦੇ ਵੀ ਇਹ ਤਾਂ ਸਾਡੇ ਯਾਰ ਦੋਸਤ ਦੀ ਬੱਚੀ ਹੈ।
ਨਹੀਂ ਯਾਰ।
ਬੱਚੀ ਗੁੰਮ ਹੋਈ ਹੈ ਜੀ, ਆਪਣੇ ਆਪਣੇ ਬੱਚੇ ਸੰਭਾਲ ਕੇ ਹੁਣ ਮੇਲਾ ਸਫਲ ਹੈ। ਬੱਚੇ ਗੁੰਮ ਹੋਣ ਲੱਗੇ ਹੈ। ਮਹਿਮਦਵਾਲ ਦੇ ਕਹਿੰਦੇ ਪੂਰਨ ਸਿੰਘ ਦਾ ਪੋਤਾ ਆ ਗਿਆ ਕਬੱਡੀ ਪਾਉਣ ਦੇ ਲਈ। ਆਓ ਚਾਰ ਨੇ, ਚਾਰੋਂ ਦੇ ਚਾਰੇ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਕੌਣ ਗੁੱਟ ਫੜਦਾ, ਕੌਣ ਲੱਤੀਂ ਲੱਗਦਾ? ਮੈਨੂੰ ਲੱਗਦਾ ਵੀ ਮੁੰਡਾ ਜਲੰਧਰੀਆ ਟੁੱਟ ਕੇ ਪੈ ਗਿਆ, ਮੁੰਡਾ ਜਲੰਧਰੀਆ ਟੁੱਟ ਕੇ ਪੈ ਗਿਆ।